ਦਾ ਅੱਤਵਾਦੀ ਪਿੰਦੀ ਜਿਹੜਾ ਆ ਅਬੂ ਧਾਬੀ ਤੋਂ ਗ੍ਰਿਫਤਾਰ ਕਰ ਲਿਆ ਗਿਆ ਆ ਔਰ ਪੰਜਾਬ ਪੁਲਿਸ ਉਸ ਨੂੰ ਹੁਣ ਪੰਜਾਬ ਲੈ ਕੇ ਆਈ ਆ। ਦਰਅਸਲ ਇਹ ਹਰਵਿੰਦਰ ਰਿੰਦਾ, ਤੁਹਾਨੂੰ ਯਾਦ ਹੋਏਗਾ, ਪਾਕਿਸਤਾਨ ਦੇ ਵਿੱਚ ਇਹ ਬੱਬਰ ਖਾਲਸਾ ਦਾ ਸਭ ਤੋਂ ਐਕਟਿਵ ਮੈਂਬਰ ਹੈ ਔਰ ਲਗਾਤਾਰ ਪੰਜਾਬ ਦੇ ਵਿੱਚ ਜਿਹੜੀਆਂ ਐਕਟੀਵਿਟੀਜ਼ ਹੋ ਰਹੀਆਂ, ਚਾਹੇ ਉਹ ਗੁਰਦਾਸਪੁਰ, ਬਟਾਲਾ ਦੇ ਵਿੱਚ ਪੁਲਿਸ ਚੌਂਕੀਆਂ ਦੇ ਉੱਤੇ ਪੈਟਰੋਲ ਬੰਬ ਹੋਣ, ਇਹਦਾ ਹੱਥ ਸੀਗਾ। ਬੀਕੇਆਈ ਬੱਬਰ ਖਾਲਸਾ ਦਾ ਅੱਤਵਾਦੀ ਪਿੰਦੀ ਨੂੰ ਅਬੂ ਧਾਬੀ ਤੋਂ ਭਾਰਤ ਲਿਆਂਦਾ ਗਿਆ ਔਰ ਏਜੰਸੀਆਂ ਦੇ ਨਾਲ ਮਿਲ ਕੇ ਇਹ ਆਪਰੇਸ਼ਨ ਕੀਤਾ ਗਿਆ, ਜਿਹੜਾ ਕਿ ਸਫਲ ਰਿਹਾ ਆ। ਫਿਲਹਾਲ ਜੇ ਗੱਲ ਕੀਤੀ ਜਾਵੇ ਇਸ ਆਪਰੇਸ਼ਨ ਦੀ ਤਾਂ ਪੰਜਾਬ ਡੀਜੀਪੀ ਗੌਰਵ ਯਾਦਵ ਨੇ ਖੁਦ ਆਪਣੇ ਮਾਈਕਰੋ ਬਲੌਗਿੰਗ ਸਾਈਟ X ਦੇ ਉੱਤੇ ਲਿਖਿਆ ਆ ਕਿ ਇਹ ਮਿਸ਼ਨ ਜਿਹੜਾ ਆ ਸਕਸੈਸਫੁਲ ਰਿਹਾ ਔਰ ਏਜੰਸੀਆਂ ਦੇ ਸਾਥ ਦੇਣ ਦੇ ਕਰਕੇ ਇਹ ਮਿਸ਼ਨ ਕਾਮਯਾਬ ਹੋਇਆ ਆ। ਫਿਲਹਾਲ ਇਹ ਏਅਰਪੋਰਟ ਦੀ ਤਸਵੀਰ ਹੈ ਜਦੋਂ ਉਸ ਨੂੰ ਇੱਥੇ ਲੈਂਡ ਕਰਵਾਇਆ ਗਿਆ ਆ ਏਜੰਸੀਆਂ ਦੀ ਮਦਦ ਦੇ ਨਾਲ। ਇਹ ਆਪਰੇਸ਼ਨ ਬਿਲਕੁਲ ਜਿਹੜੇ ਆ ਕਹਿੰਦੇ ਆ ਵੀ ਲੋ ਪ੍ਰੋਫਾਈਲ ਕਰਕੇ ਰੱਖਿਆ ਗਿਆ। ਇਹਨੂੰ ਕਮਰਸ਼ੀਅਲ ਫਲਾਈਟ ਦੇ ਵਿੱਚ ਜਿਹੜਾ ਆ ਲਿਆਂਦਾ ਗਿਆ ਆ ਔਰ ਸਾਰਾ ਕੁਝ ਜਿਹੜਾ ਆ ਕਾਮਨ ਰੱਖਿਆ ਗਿਆ। ਕਹਿੰਦੇ ਨੇ ਕਿ ਇਹ ਲੈਂਡਮਾਰਕ ਆਪਰੇਸ਼ਨ ਹੈ, ਪੰਜਾਬ ਪੁਲਿਸ ਨੇ ਕੀਤਾ ਆ ਔਰ ਅਬੂ ਧਾਬੀ ਤੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ ਔਰ ਹਰਵਿੰਦਰ ਰਿੰਦਾ ਜਿਹੜੇ ਦੇ ਨਾਲ ਇਹ ਇਨਵੋਲਵ ਸੀਗਾ। ਬੜੇ ਪੈਟਰੋਲ ਬੰਬ ਜਿਹੜੇ ਪਠਾਨਕੋਟ, ਬਟਾਲਾ ਪੁਲਿਸ ਸਟੇਸ਼ਨਾਂ ਦੇ ਬਾਹਰ ਚੱਲੇ ਨੇ, ਉਹਨਾਂ ਦੇ ਵਿੱਚ ਪਿੰਦੀ ਦਾ ਹੱਥ ਦੱਸਿਆ ਜਾ ਰਿਹਾ। ਔਰ ਨਾਲ ਹੀ ਨਾਲ ਜੇ ਮੈਂ ਦੱਸਾਂ, ਅੰਗਰੇਜ਼ੀ ਦੇ ਵਿੱਚ ਇਹ ਟਵੀਟ ਲਿਖਿਆ ਹੋਇਆ ਗੌਰਵ ਯਾਦਵ ਹੁਣਾਂ ਨੇ, ਤਾਂ ਉਹ ਕਹਿੰਦੇ ਨੇ ਕਿ ਰੈੱਡ ਕਾਰਨਰ ਨੋਟਿਸ ਸੀਗਾ ਇਹਨਾਂ ਦੇ ਖਿਲਾਫ, ਯਾਨੀ ਕਿ ਪਿੰਦੀ ਦੇ ਖਿਲਾਫ, ਤੇ ਬਟਾਲਾ ਪੁਲਿਸ ਨੇ ਜਾਰੀ ਕੀਤਾ ਸੀਗਾ। ਬਟਾਲਾ ਪੁਲਿਸ ਨੇ ਰਿਕੁਐਸਟ ਕੀਤੀ ਤੇ ਸੀਨੀਅਰ ਮੈਂਬਰ ਜਿਹੜੇ ਨੇ ਇਨਵੋਲਵ ਹੋਏ ਆ। ਫਿਰ ਉਹ ਦੁਬਈ ਜਾਂਦੇ ਨੇ, UAE 24 ਤਰੀਕ ਨੂੰ ਗਏ ਸਨ ਤੇ ਅੱਜ ਇਸ ਨੂੰ ਇੱਥੇ ਲੈ ਕੇ ਆਂਦਾ ਆ। ਸੋ ਇਹ ਬਹੁਤ ਵੱਡੀ ਖਬਰ ਹੈ। ਪੰਜਾਬ ਪੁਲਿਸ ਨੇ ਕਿਹਾ ਕਿ ਉਹਨਾਂ ਦੀ ਜ਼ੀਰੋ ਟੋਲਰੈਂਸ ਨੀਤੀ ਆ ਅੱਤਵਾਦ ਦੇ ਖਿਲਾਫ ਜਾਂ ਇਦਾਂ ਦੇ ਸ਼ਰਾਰਤੀ ਅਨਸਰਾਂ ਦੇ ਖਿਲਾਫ। ਸੋ ਇਹ ਬਹੁਤ ਵੱਡੀ ਕਾਰਵਾਈ ਜਿਹੜੀ ਪੰਜਾਬ ਪੁਲਿਸ ਨੇ ਕੀਤੀ ਹੈ ਔਰ ਨਾਲ ਦੇ ਨਾਲ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੀ ਤੇ ਸੈਂਟਰ ਏਜੰਸੀਆਂ ਦੀ ਤਾਰੀਫ ਕੀਤੀ ਹੈ ਪੰਜਾਬ ਡੀਜੀਪੀ ਗੌਰਵ ਯਾਦਵ ਨੇ। ਕਹਿੰਦੇ ਨੇ ਕਿ ਉਹਨਾਂ ਦਾ ਬਹੁਤ ਜ਼ਿਆਦਾ ਸਾਥ ਰਿਹਾ, ਖਾਸ ਕਰਕੇ UAE ਦੀ ਧਰਤੀ ਦੇ ਉੱਤੇ ਜਿੱਥੇ ਕਿ ਰੂਲ ਐਂਡ ਆਰਡਰ ਜਿਹੜੇ ਨੇ ਬਹੁਤ ਸਖਤ ਨੇ, ਉੱਥੋਂ ਇਦਾਂ ਦੇ ਕ੍ਰਿਮੀਨਲ ਨੂੰ ਕਹਿੰਦੇ ਲੈ ਕੇ ਆਉਣਾ ਸ਼ਾਇਦ ਪੰਜਾਬ ਪੁਲਿਸ ਦੇ ਵੱਸ ਦੀ ਗੇਮ ਨਾ ਹੁੰਦੀ ਜੇਕਰ ਕੋਆਪਰੇਸ਼ਨ ਨਾ ਮਿਲਦਾ। ਪਰ ਫਿਲਹਾਲ ਇਹ ਵੱਡੀ ਖਬਰ ਕਿ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਅੱਤਵਾਦੀ ਪਿੰਦੀ ਅਬੂ ਧਾਬੀ ਤੋਂ ਪੰਜਾਬ ਲੈ ਕੇ ਆਂਦਾ ਗਿਆ ਆ ਔਰ ਇਹ ਹਰਵਿੰਦਰ ਰਿੰਦਾ ਨਾਲ ਮਿਲਿਆ ਸੀਗਾ ਔਰ ਗੁਰਦਾਸਪੁਰ, ਬਟਾਲਾ ਜਿਹੜੇ ਪੁਲਿਸ ਸਟੇਸ਼ਨਾਂ ਦੇ ਬਾਹਰ ਜਿਹੜੇ ਪੈਟਰੋਲ ਪੰਪਾਂ ਦੀ ਖਬਰਾਂ ਆਈਆਂ ਸੀ, ਉਹਦੇ ਵਿੱਚ ਇਸ ਦਾ ਬਹੁਤ ਵੱਡਾ ਹੱਥ ਦੱਸਿਆ ਜਾ ਰਿਹਾ ਸੀ। ਫਿਲਮੀ ਤਰੀਕੇ ਦੇ ਨਾਲ ਇਸ ਨੂੰ ਉੱਥੋਂ ਇੱਥੇ ਲਿਆਂਦਾ ਗਿਆ ਆ ਔਰ 2 ਦਿਨ ਪਹਿਲਾਂ ਯਾਨੀ 24 ਤਰੀਕ ਨੂੰ ਜਿਹੜਾ ਆ ਪੰਜਾਬ ਪੁਲਿਸ, ਬਟਾਲਾ ਪੁਲਿਸ ਉੱਥੇ ਗਈ ਸੀਗੀ। ਅੱਜ ਬਟਾਲਾ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ ਔਰ ਬਟਾਲਾ ਪੁਲਿਸ ਪਿੰਦੀ ਦੇ ਨਾਲ ਅੱਜ ਲੈਂਡ ਹੋਈ ਹੈ। ਲੈਂਡ ਹੁੰਦੇ ਸਾਰ ਹੀ ਗੌਰਵ ਯਾਦਵ ਉਹਨਾਂ ਨੇ ਟਵੀਟ ਕੀਤਾ ਆ ਔਰ ਇਹਨੂੰ ਦੱਸਿਆ ਕਿ ਇਹ ਬਹੁਤ ਲੈਂਡਮਾਰਕ ਯਾਨੀ ਕਿ ਬਹੁਤ ਵੱਡੀ ਜਿਹੜੀ ਅਪੋਰਚੁਨਿਟੀ ਹੈ, ਬਹੁਤ ਵੱਡੀ ਸਫਲਤਾ ਆ ਪੰਜਾਬ ਪੁਲਿਸ ਦੀ ਕਿ ਕਿੱਦਾਂ ਉਹਨਾਂ ਨੇ ਪਿੰਦੀ ਵਰਗੇ ਅੱਤਵਾਦੀ ਨੂੰ ਅਬੂ ਧਾਬੀ ਤੋਂ ਇੱਥੋਂ ਲਿਆਂਦਾ, ਕਿਉਂਕਿ ਇਹਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਸੀਗਾ। ਬਟਾਲਾ ਪੁਲਿਸ ਲਗਾਤਾਰ ਛਾਪੇਮਾਰੀਆਂ ਕਰ ਰਹੀ ਸੀਗੀ, ਪਰ ਫਿਰ ਟਿਪ ਮਿਲਦਾ ਆ ਕਿ ਇਹ ਆਬੂ ਧਾਬੀ ਹੈ ਤੇ ਫਿਰ ਭਾਰਤ ਦੀ ਜਿਹੜੀ ਫੋਰਨ ਮਿਨਿਸਟਰੀ ਆ, ਉਹਦੇ ਨਾਲ ਮਿਲ ਕੇ, ਏਜੰਸੀਆਂ ਦੇ ਨਾਲ ਮਿਲ ਕੇ ਇਹ ਆਪਰੇਸ਼ਨ ਚਲਾਇਆ ਔਰ ਇਸ ਆਪਰੇਸ਼ਨ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਆ। ਸਵੇਰੇ ਅੱਜ ਲੈਂਡ ਹੋਇਆ ਆ ਪਿੰਦੀ ਇੱਥੇ। ਆ ਪੰਜਾਬ ਪੁਲਿਸ ਦੇ ਕਰਮਚਾਰੀ ਆ ਜਿਹੜੇ ਕਿ ਸਿਵਲ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਨੇ।